ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਨੂੰ ਅਸੀਂ ਇੱਕ ਹੋਰ ਬਾਬੇ ਦੀ ਵੀਡੀਓ ਦਿਖਾਉਣ ਜਾ ਰਹੇ ਹਾਂ, ਪਰ ਬਾਬੇ ਦੀ ਵੀਡੀਓ ਦੇ ਵਿੱਚ ਗੱਲ ਬਾਅਦ ਚ ਕਰਾਂਗੇ। ਪਹਿਲਾਂ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਰਦਾਰ ਵਿਅਕਤੀ, ਬਜ਼ੁਰਗ ਵਿਅਕਤੀ ਤੇ ਇੱਕ ਬੇਬੇ, ਇਹ ਦੋਨੋਂ ਜਿਹੜੇ ਕਿ ਆਉਂਦੇ ਨੇ ਤੇ ਇੱਥੇ ਜਿਹੜਾ ਕਿ ਡੇਰੇ ਦੇ ਵਿੱਚ ਆਏ। ਇਹਨਾਂ ਦਾ ਕਹਿਣਾ ਕਿ ਅਸੀਂ ਇੱਥੇ ਡੇਰੇ ਤੇ ਆ ਕੇ ਠੀਕ ਹੋਏ ਹਾਂ, ਜਿਹਦੇ ਚੱਲਦੇ ਉਹ ਮੁੜ ਤੋਂ ਡੇਰੇ ਦੇ ਉੱਤੇ ਜਿਹੜੀ ਸੁੱਖ ਵਗੈਰਾ ਸੁੱਖੀ ਸੀ ਜਾਂ ਜੋ ਦਕਸ਼ਨਾ ਵਗੈਰਾ ਦੇਣੀ ਸੀ, ਉਹਦੇ ਕਰਕੇ ਇਹ ਦੁਬਾਰਾ ਮੁੜ ਮੁੜ ਕੇ ਜਿਹੜਾ ਕਿ ਇਹ ਮੱਥਾ ਟੇਕਣ ਆਏ ਨੇ। ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਜਿਹਦੇ ਵਿੱਚ ਕਿਹਾ ਗਿਆ ਸੀ ਕਿ ਜੇਕਰ ਕੋਈ ਸਰਦਾਰ ਵਿਅਕਤੀ ਹੈ, ਕਿਉਂਕਿ ਸਾਨੂੰ ਜਿਹੜੀ ਦਸਤਾਰ ਉਹ ਐਵੇਂ ਨਹੀਂ ਮਿਲੀ, ਇਸ ਦੇ ਪਿੱਛੇ ਬਹੁਤ ਵੱਡੀਆਂ ਕੁਰਬਾਨੀਆਂ ਨੇ। ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਵਾਰੇ ਨੇ, ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਨੇ, ਤਾਂ ਇਸ ਪੱਗ ਨੂੰ ਇੰਨਾ ਛੋਟਾ ਨਾ ਸਮਝਿਆ ਜਾਵੇ ਕਿ ਤੁਸੀਂ ਡੇਰਿਆਂ ਦੇ ਵਿੱਚ ਜਾ ਕੇ ਬਾਬਿਆਂ ਦੇ ਪੈਰਾਂ ਦੇ ਵਿੱਚ ਆਪਣੇ ਸਿਰ ਨੂੰ ਝੁਕਾਓ। ਜੇਕਰ ਤੁਸੀਂ ਡੇਰਿਆਂ ਦੇ ਵਿੱਚ ਜਾਣਾ ਤਾਂ ਫਿਰ ਘੱਟੋ ਘੱਟ ਸਿਰ ਦੇ ਉੱਤੇ ਪੱਗ ਨਾ ਸਜਾਇਆ ਕਰੋ, ਕਿਉਂਕਿ ਦਸਤਾਰ ਸਾਨੂੰ ਬਹੁਤ ਹੀ ਮੁਸ਼ਕਲਾਂ ਦੇ ਨਾਲ, ਬਹੁਤ ਹੀ ਔਕੜਾਂ ਦੇ ਨਾਲ, ਬਹੁਤ ਹੀ ਕੁਰਬਾਨੀਆਂ ਦੇ ਕੇ ਜਿਹੜੀ ਕਿ ਮਿਲੀ ਆ। ਤਾਂ ਇਸ ਦੀ ਬੇਕਦਰੀ ਕਰਨ ਤੋਂ ਪਹਿਲਾਂ ਸਾਡਾ ਜਿਹੜਾ ਕਿ ਗੁਰੂਆਂ ਨੇ ਜੋ ਕੁਰਬਾਨੀਆਂ ਕੀਤੀਆਂ ਨੇ, ਉਸ ਵੱਲ ਝਾਤ ਜ਼ਰੂਰ ਮਾਰ ਲਿਆ ਕਰੋ। ਪਰ ਫਿਰ ਵੀ ਦੇਖਿਆ ਜਾ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਪਖੰਡਵਾਦ ਦਾ ਚਾਰੇ ਪਾਸੇ ਬੋਲਬਾਲਾ। ਇੱਥੇ ਬੇਸ਼ੱਕ ਲੋਕ ਕਈ ਤਾਂ ਅਜਿਹੇ ਨੇ ਜਿਹੜੇ ਕਿ ਗੁਰੂ ਦੇ ਲੜ ਲੱਗੇ ਹੋਏ ਨੇ, ਅੰਮ੍ਰਿਤਧਾਰੀ ਹੁੰਦੇ ਨੇ, ਫਿਰ ਵੀ ਦੇਖਿਆ ਜਾਂਦਾ ਕਿ ਅਜਿਹੇ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਜਾਂਦੇ ਨੇ, ਉੱਥੇ ਜਾ ਕੇ ਜਿਹੜੇ ਕਿ ਪੁੱਛਾਂ ਲੈਂਦੇ ਨੇ, ਚੌਂਕੀਆਂ ਲਾਉਂਦੇ ਨੇ, ਟੂਣੇ ਵਗੈਰਾ ਕਰਦੇ ਨੇ, ਸਿਰ ਘੁਮਾਉਂਦੇ ਨਜ਼ਰ ਆਉਂਦੇ ਨੇ। ਕਿਉਂਕਿ ਤੁਹਾਨੂੰ ਇਸ ਤੋਂ ਪਹਿਲਾਂ ਵੀ ਕੁਝ ਅਜਿਹੀਆਂ ਵੀਡੀਓਜ਼ ਦਿਖਾ ਚੁੱਕੇ ਹਾਂ, ਕਿਉਂਕਿ ਅਜਿਹੇ ਲੋਕ ਹੁੰਦੇ ਨੇ ਜਿਹੜਾ ਕਿ ਧਰਮ ਦਾ ਬੇੜਾ ਗਰਕ ਕਰਨ ਲੱਗੇ ਹੋਏ ਨੇ। ਇੱਕ ਪਾਸੇ ਤਾਂ ਸਾਡੇ ਗੁਰੂਆਂ ਨੇ ਪਖੰਡਵਾਦ ਦੇ ਵਿੱਚ ਲੋਕਾਂ ਨੂੰ ਕੱਢਿਆ, ਤਾਂ ਦੂਜੇ ਪਾਸੇ ਦੇਖਿਆ ਜਾ ਰਿਹਾ ਪਰ ਲੋਕ ਇਸ ਨੂੰ ਸਮਝਣ ਦੀ ਬਜਾਏ ਹੁਣ ਮੁੜ ਤੋਂ ਪਖੰਡਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਪਿੰਡ ਪਿੰਡ ਦੇ ਵਿੱਚ ਜਿਹੜੇ ਕਿ ਡੇਰੇ ਖੁੱਲ੍ਹ ਚੁੱਕੇ ਨੇ, ਚੌਂਕੀਆਂ ਲਗਾਈਆਂ ਜਾਂਦੀਆਂ ਨੇ, ਤਾਂ ਲੋਕ ਸੋਚਦੇ ਨੇ ਕਿ ਸਾਡੇ ਜਿੰਨੇ ਵੀ ਮਸਲੇ ਹੱਲ ਹੋਣਗੇ ਇਹਨਾਂ ਡੇਰਿਆਂ ਦੇ ਵਿੱਚ ਆ ਕੇ ਹੀ ਹੋਣਗੇ, ਜਿਸ ਦੇ ਚੱਲਦੇ ਇਹ ਡੇਰਾਵਾਦ ਜਿਹੜਾ ਕਿ ਹੋਰ ਵੀ ਵਾਧਾ ਫੁੱਲਦਾ ਨਜ਼ਰ ਆ ਰਿਹਾ। ਹਾਲਾਂਕਿ ਡੇਰੇ ਬਾਰੇ ਤੁਹਾਨੂੰ ਕਿੰਨੀਆਂ ਕੁ ਅਸੀਂ ਵੀਡੀਓਜ਼ ਦਿਖਾ ਚੁੱਕੇ ਹਾਂ, ਲੋਕਾਂ ਨੂੰ ਕਿੰਨਾ ਕੁ ਜਾਗਰੂਕ ਕਰਨ ਦੀ ਕੋਸ਼ਿਸ਼ ਲਗਾਤਾਰ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਵੇਗੀ। ਚਲੋ ਕਹਿੰਦੇ ਨੇ ਵੀ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ, ਤੇ ਜੇਕਰ ਸਾਡੀਆਂ 100 ਵੀਡੀਓ ਦੇ ਵਿੱਚ ਜੇਕਰ ਇੱਕ ਵੀਡੀਓ ਦੇਖ ਕੇ ਵੀ ਕੋਈ ਬੰਦਾ ਸਮਝ ਗਿਆ ਤਾਂ ਉਹ ਵੀ ਚੰਗੀ ਗੱਲ ਹੈ, ਇੱਕ ਪੋਜ਼ਿਟਿਵ ਸਾਈਨ ਜਿਹੜਾ ਕਿ ਮਿਲੂਗਾ। ਪਰ ਕੋਸ਼ਿਸ਼ ਕਰਦੇ ਰਹਾਂਗੇ, ਬਾਕੀ ਲੋਕਾਂ ਦੀ ਵੀ ਸਮਝ ਤੇ ਡਿਪੈਂਡ ਕਰਦਾ ਕਿ ਉਸਨੇ ਪਖੰਡਵਾਦ ਦੇ ਵਿੱਚ ਫਸ ਕੇ ਹੁਣ ਤੱਕ ਕਮਾਇਆ ਕੀ ਹੈ ਤੇ ਗਵਾਇਆ ਕੀ ਹੈ। ਜਦੋਂ ਇਨਸਾਨ ਇਸ ਚੀਜ਼ ਨੂੰ ਸਮਝ ਲੈਂਦਾ ਕਿ ਮੈਂ ਪਖੰਡਵਾਦ ਦੇ ਵਿੱਚ ਫਸ ਕੇ ਅੱਜ ਤੱਕ ਕੁਝ ਵੀ ਨਹੀਂ ਕਮਾਇਆ, ਤਾਂ ਉਹ ਬੰਦਾ ਜਲਦ ਹੀ ਅਜਿਹੀਆਂ ਝੰਜਟਾਂ ਦੇ ਵਿੱਚੋਂ ਬਾਹਰ ਆ ਜਾਵੇਗਾ। ਬਾਕੀ ਤੁਹਾਡਾ ਕੀ ਕਹਿਣਾ ਪਖੰਡਵਾਦ ਨੂੰ ਲੈ ਕੇ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। Bureau report, Chankata news.